ਵੀ ਫਲਾਣੇ ਨੇ ਤੇ ਮੇਰੀ ਮਦਦ ਨਹੀਂ ਕੀਤੀ। ਹੁਣ ਸ਼ਾਇਦ ਜਿਹਨੇ ਮੇਰੀ ਮਦਦ ਕੀਤੀ ਸੀ, ਉਹਨੂੰ ਵੀ ਮਦਦ ਦੀ ਲੋੜ ਹੋਵੇ। ਅੱਜ ਤੋਂ ਬਾਅਦ ਪੈਸੇ ਦੇਣ ਲੱਗਿਆਂ ਤੁਹਾਨੂੰ 100 ਵਾਰੀ ਸੋਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ 10 ਭੀ ਹਿਰ ਲੇ, ਤੋ ਮੋੜਾ ਕੋ ਕਹਾਂ ਕਰੇ। ਗੁਰੂ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਹਨਾਂ ਪੰਕਤੀਆਂ ਦੇ ਅੰਦਰ ਪਰਮੇਸ਼ਰ ਦੀ ਗੱਲ ਕਰਦਿਆਂ ਇੱਕ ਬੜਾ ਵੱਡਾ ਸੁਨੇਹਾ ਸਾਡੇ ਸਮਾਜ ਨੂੰ ਦੇ ਰਹੇ ਨੇ, ਜਿਹਦੀ ਸਾਡੇ ਆਲੇ ਦੁਆਲੇ ਨਾ ਬੜੀ ਘਾਟ ਮਹਿਸੂਸ ਹੁੰਦੀ ਹੈ। ਅਕਸਰ ਹੀ ਅਸੀਂ ਇਹਨਾਂ ਪੰਕਤੀਆਂ ਦੀ ਵਰਤੋਂ ਬੇਅੰਤ ਵਾਰ ਕਰਦੇ ਹਾਂ ਤੇ ਕਿਸੇ ਨੂੰ ਸਮਝਾਉਣਾ ਹੁੰਦਾ ਵੀ ਏਕ ਭੀ ਨਾ ਦੇ 10 ਭੀ ਹਰ ਲੇ ਤੋ ਮੋੜਾ ਕੋ ਕਹਾਂ ਕਰੇ। ਕਿ ਰੱਬ ਨੇ ਤੈਨੂੰ 10 ਵਸਤੂਆਂ ਦਿੱਤੀਆਂ ਨੇ ਤੇ ਜਿਹੜੀ ਚੀਜ਼ ਤੈਨੂੰ ਨਹੀਂ ਦਿੱਤੀ ਤੂੰ ਉਹਦਾ ਗਿਲਾ ਕਰ ਰਿਹਾ, ਪਰ ਜਿਹੜੀਆਂ ਤੈਨੂੰ ਦਿੱਤੀਆਂ ਨੇ ਉਹਦਾ ਤੂੰ ਸ਼ੁਕਰਾਨਾ ਨਹੀਂ ਕਰਦਾ। ਤੇ ਦੂਸਰੀ ਗੱਲ ਵੀ ਜੇ ਉਹ ਤੈਨੂੰ 11ਵੀਂ ਚੀਜ਼ ਵੀ ਨਾ ਦੇ, ਤੇਰੇ ਕੋਲੋਂ 10 ਵੀ ਵਾਪਸ ਲੈ ਲਏ, ਤੇ ਤੂੰ ਉਹਦਾ ਕੀ ਕਰ ਸਕਦਾ ਹੈ? ਅਸਲ ਦੇ ਵਿੱਚ ਨਾ ਮਹਾਰਾਜ ਨੇ ਬਾਣੀ ਦੀਆਂ ਪੰਕਤੀਆਂ ਜਿਹੜੀਆਂ ਰੱਬ ਨੂੰ ਮੁਖਾਤਿਬ ਹੋ ਕੇ ਲਿਖੀਆਂ ਨਾ, ਇਹਦੇ ਵਿੱਚ ਸਾਨੂੰ ਜ਼ਿੰਦਗੀ ਦਾ ਇੱਕ ਬੜਾ ਵੱਡਾ ਸੁਨੇਹਾ ਦੇ ਦਿੱਤਾ। ਅਸੀਂ ਨਾ ਕਿਸੇ ਵੀ ਚੀਜ਼ ਨੂੰ ਥੋੜ੍ਹੀ ਜਿਹੀ ਚੰਗੀ ਤਰ੍ਹਾਂ ਸਮਝਦੇ ਨਹੀਂ ਤੇ ਅਕਸਰ ਹੀ ਐਂ ਹੁੰਦਾ ਹੈ ਵੀ ਮੰਨ ਲਓ ਕੋਈ ਮਨੁੱਖ ਨਾ ਸਾਡੀ ਲੋੜ ਵੇਲੇ ਹੈਲਪ ਕਰਦਾ, ਹੈਲਪ ਕਰਦਿਆਂ ਕਰਦਿਆਂ ਉਹਨੇ ਕਈ ਵਾਰੀ ਸਾਡੀ ਹੈਲਪ ਕੀਤੀ ਤੇ ਕਈ ਵਾਰੀ ਇਸ ਤਰ੍ਹਾਂ ਹੋਇਆ ਵੀ ਉਹਦੇ ਕੋਲੋਂ ਸਾਨੂੰ ਹੈਲਪ ਚਾਹੀਦੀ ਸੀ, ਉਹ ਨਹੀਂ ਮਿਲੀ ਤੇ ਅਸੀਂ ਕਈ ਵਾਰੀ ਨਾਰਾਜ਼ ਹੋ ਜਾਂਦੇ ਹਾਂ ਵੀ ਫਲਾਣੇ ਨੇ ਤੇ ਮੇਰੀ ਮਦਦ ਨਹੀਂ ਕੀਤੀ। ਹੁਣ ਮਹਾਰਾਜ ਨੇ ਜਿਹੜੇ ਬਚਨ ਕਹੇ ਨਾ, ਬਚਨ ਬੜੇ ਕੀਮਤੀ ਨੇ। ਮਹਾਰਾਜ ਕਹਿੰਦੇ ਨੇ ਉਹਨੇ ਜਿਹੜੀਆਂ 10 ਵਸਤੂ ਦਿੱਤੀਆਂ ਸੀ ਉਹਨਾਂ ਦਾ ਸ਼ੁਕਰਾਨਾ ਨਹੀਂ, 10 ਵਸਤੂ ਲੈ ਪਾਛੈ ਪਾਵੈ ਪਿੱਛੇ ਲਕੋ ਲਈਆਂ ਤੇ 11ਵੀਂ ਮੰਗ ਰਿਹਾ ਤੇ ਉਹਦੇ ਪ੍ਰਤੀ ਗਿਲੇ ਕਰ ਰਿਹਾ ਵੀ ਇਹ 11ਵੀਂ ਕਿਉਂ ਨਹੀਂ ਦਿੱਤੀ। ਅਸੀਂ ਵੀ ਕਈ ਵਾਰੀ ਐਂ ਕਰਦੇ ਹਾਂ ਵੀ ਕੁਝ ਮਨੁੱਖ ਕਾਫੀ ਵਾਰੀ ਸਾਡੀ ਹੈਲਪ ਕਰ ਦਿੰਦੇ ਨੇ, ਪਰ ਜੇ ਉਹ ਇੱਕ ਦੋ ਵਾਰੀ ਸਾਨੂੰ ਮਨਾ ਕਰ ਦੇਣ, ਸਾਡੀ ਉਹਨਾਂ ਦੇ ਪ੍ਰਤੀ ਬੋਲੀ ਬਦਲ ਜਾਂਦੀ ਹੈ, ਮਨ ਦੀ ਭਾਵਨਾ ਬਦਲ ਜਾਂਦੀ ਹੈ, ਸਾਨੂੰ ਉਹ ਪਿਛਲੇ ਕੀਤੇ ਹੋਏ ਸਾਰੇ ਪਰਉਪਕਾਰ ਜਿਹੜੇ ਸਾਨੂੰ ਭੁੱਲ ਜਾਂਦੇ ਨੇ। ਪਰ ਮਹਾਰਾਜ ਕਹਿੰਦੇ ਐਸਾ ਨਹੀਂ ਕਰਨਾ ਚਾਹੀਦਾ। ਇਕੱਲੀ ਉਹਨਾਂ ਨੇ ਰੱਬ ਦੀ ਗੱਲ ਨਹੀਂ ਕੀਤੀ, ਰੱਬ ਦੀ ਗੱਲ ਕਰਦਿਆਂ ਸੁਨੇਹਾ ਸਾਨੂੰ ਸਮਾਜਿਕ ਦਿੱਤਾ ਹੈ। ਤੇ ਮਹਾਰਾਜ ਕਹਿੰਦੇ ਨੇ ਭਾਈ ਜਿਹਨੇ ਤੇਰੀ 2, 4, 5 ਵਾਰੀ ਮਦਦ ਕੀਤੀ ਆ, ਤੂੰ ਉਹਨਾਂ ਦਾ ਸ਼ੁਕਰਾਨਾ ਹਮੇਸ਼ਾ ਹੀ ਆਪਣੇ ਮਨ 'ਚ ਰੱਖ। ਸਿਰਫ ਇੱਕ ਵਾਰੀ ਉਹਨੇ ਮਨਾ ਕੀਤਾ, ਉਹ ਮਨਾ ਨੂੰ ਨਾ ਦੇਖ, ਕਿੰਨੀ ਵਾਰੀ ਉਹਨੇ ਤੇਰੀ ਮਦਦ ਕੀਤੀ ਹੈ ਇਸ ਚੀਜ਼ ਨੂੰ ਵੇਖ। ਇਹਦੇ ਬਾਬਤ ਨਾ ਇੱਕ ਵੀਰ ਨੇ ਬੜੀ ਪਿਆਰੀ ਗੱਲ ਕਹੀ। ਉਹ ਕਹਿੰਦੇ ਮੈਨੂੰ ਪੈਸਿਆਂ ਦੀ ਲੋੜ ਸੀਗੀ ਤੇ ਮੈਂ ਨਾ ਕਿਸੇ ਵੀਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਜੀ ਮੈਨੂੰ ਪੈਸੇ ਚਾਹੀਦੇ ਨੇ।
ਉਹਨੇ ਪੁੱਛਿਆ, ਜੀ ਕਿੰਨੇ ਚਾਹੀਦੇ? ਕਹਿੰਦਾ, ਮੈਂ ਕਿਹਾ ਜੀ 2-3 ਲੱਖ ਰੁਪਇਆ ਚਾਹੀਦਾ ਹੈ। ਖੈਰ, ਕਹਿੰਦੇ ਵਾਪਰਿਆ ਕੀ, ਉਹਨੇ ਕਿਹਾ ਕੋਈ ਗੱਲ ਨਹੀਂ, ਮੈਂ ਅਰੇਂਜਮੈਂਟ ਕਰ ਦਿੰਦਾ। 1-2 ਦਿਨ ਦੇ ਅੰਦਰ ਉਹਨੇ 2-3 ਲੱਖ ਰੁਪਇਆ ਆਪਣੇ ਦੋਸਤ ਨੂੰ ਦੇ ਦਿੱਤਾ। ਕਹਿੰਦੇ 2-3 ਮਹੀਨੇ ਦਾ ਸਮਾਂ ਗੁਜ਼ਰਿਆ, 3 ਕੁ ਮਹੀਨੇ ਹੋਏ ਤੇ ਉਹਦੇ ਮਿੱਤਰ ਦਾ ਫੋਨ ਆਇਆ ਉਹਨੂੰ। ਕਹਿੰਦਾ, ਵੀਰ, ਉਹ ਜਿਹੜੇ ਤੈਨੂੰ ਮੈਂ ਪੈਸੇ ਦਿੱਤੇ ਸੀ ਨਾ 2-3 ਲੱਖ ਰੁਪਇਆ, ਮੈਨੂੰ ਲੋੜ ਪੈ ਗਈ, ਤੂੰ ਇਸ ਤਰ੍ਹਾਂ ਕਰ, ਉਹ ਪੈਸੇ ਮੈਨੂੰ ਵਾਪਸ ਕਰ ਦੇ। ਹੁਣ ਉਹ ਕਹਿੰਦਾ ਉੱਥੇ ਦੋ ਵਿਚਾਰਾਂ ਸੀਗੀਆਂ, ਜਾਂ ਤੇ ਮੈਂ ਉਹਦੇ ਪ੍ਰਤੀ ਗਿਲਾ ਕਰ ਲੈਂਦਾ, ਸ਼ਿਕਵਾ ਕਰ ਲੈਂਦਾ, ਜੀ ਅਜੇ ਤੇ 3 ਮਹੀਨੇ ਹੀ ਹੋਏ ਨੇ ਪੈਸੇ ਦਿੱਤਿਆਂ ਨੂੰ, ਤੂੰ ਮੰਗ ਵੀ ਲਏ ਨੇ, ਤੇਰੇ ਕੋਲੋਂ ਹੌਸਲਾ ਨਹੀਂ ਹੋਇਆ, ਥੋੜ੍ਹੇ ਦਿਨ ਹੋਰ ਰੁਕ ਜਾਂਦਾ, ਤੈਨੂੰ ਪਤਾ ਸੀ ਮੇਰੀ ਪ੍ਰੋਬਲਮ ਹੈ, ਇਹ ਵੀ ਹੋ ਸਕਦਾ ਸੀਗਾ। ਕਹਿੰਦਾ ਇਹਦਾ ਇੱਕ ਦੂਸਰਾ ਚੈਪਟਰ ਵੀ ਹੈ, ਇਹਦਾ ਦੂਸਰਾ ਕਨਸੈਪਟ ਵੀ ਹੈ। ਉਹ ਕੀ ਹੈ ਕਿ ਜਦੋਂ ਮੈਨੂੰ ਲੋੜ ਸੀਗੀ ਤੇ ਮੈਂ ਉਹਦੇ ਕੋਲੋਂ ਮਦਦ ਮੰਗੀ, ਉਹਨੇ ਮੇਰੀ ਹੈਲਪ ਕਰ ਦਿੱਤੀ ਤੇ ਮੇਰਾ ਕੰਮ ਸਰ ਗਿਆ, ਮੇਰਾ ਕੰਮ ਕੰਪਲੀਟ ਹੋ ਗਿਆ, ਉਹਨੇ ਮੇਰੀ ਮਦਦ ਕੀਤੀ। ਹੁਣ ਸ਼ਾਇਦ ਜਿਹਨੇ ਮੇਰੀ ਮਦਦ ਕੀਤੀ ਸੀ ਉਹਨੂੰ ਵੀ ਮਦਦ ਦੀ ਲੋੜ ਹੋਵੇ, ਇਸ ਕਰਕੇ ਉਹ ਮੇਰੇ ਕੋਲੋਂ ਮੰਗ ਰਿਹਾ ਨਾ, ਮੇਰਾ ਕੰਮ ਤੇ ਸਰ ਗਿਆ। ਕਹਿੰਦੇ ਹੁਣ ਇਹ ਦੋਵੇਂ ਚੀਜ਼ਾਂ ਨੇ ਵੀ 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ। ਏਕ ਬਿਨਾ ਦੇ 10 ਭੀ ਹਿਰਲੇ ਤੋ ਮੂੜਾ ਕੋ ਕਹਾਂ ਕਰੇ। ਤੇ ਤੁਸੀਂ ਆਪ ਹੀ ਸੋਚਣਾ, ਜਿਹਦੇ ਕੋਲੋਂ ਪੈਸੇ ਲਏ ਸੀ ਉਹਦੇ ਮਿੱਤਰ ਦਾ ਫੋਨ ਆਇਆ, ਆਂਦਾ ਜੀ 3 ਮਹੀਨੇ ਹੋ ਗਏ ਨੇ, ਮੇਰੇ ਪੈਸੇ ਜਿਹੜੇ ਮੈਨੂੰ ਚਾਹੀਦੇ ਨੇ, ਮੈਨੂੰ ਕੋਈ ਕੰਮ ਪੈ ਗਿਆ। ਹੁਣ ਜੇ ਤੇ ਸਾਡੀ ਐਕਟੀਵਿਟੀ ਇਹ ਹੋਏਗੀ, ਜਿਹੜਾ ਅਗਲਾ ਸਟੈਪ ਇਹ ਹੋਏਗਾ, ਅਸੀਂ ਕਹਾਂਗੇ ਜੀ ਤੂੰ ਥੋੜ੍ਹੇ ਦਿਨ ਹੋਰ ਰੁਕ ਜਾ, ਅਜੇ ਮੇਰੇ ਕੋਲ ਨਹੀਂ, ਅਜੇ ਮੈਂ ਦੇ ਨਹੀਂ ਸਕਦਾ, ਤੇਰੇ ਕੋਲ ਹੌਸਲਾ ਨਹੀਂ। ਫਿਰ ਉਹ ਅੱਜ ਤੋਂ ਬਾਅਦ ਪੈਸੇ ਦੇਣ ਲੱਗਿਆਂ ਤੁਹਾਨੂੰ 100 ਵਾਰੀ ਸੋਚੇਗਾ। ਤੇ ਜੇ ਤੁਸੀਂ ਇਹ ਸੋਚੋਗੇ ਵੀ ਭਾਈ ਉਹਨੂੰ ਵੀ ਲੋੜ ਹੋਏਗੀ, ਇਸ ਕਰਕੇ ਉਹਨੇ ਮੈਨੂੰ ਫੋਨ ਕੀਤਾ ਹੈ, ਤੁਸੀਂ ਉਹਦੇ ਪੈਸੇ ਉਹਨੂੰ ਵਾਪਸ ਕਰਕੇ ਤੇ ਇੱਕ ਬਚਨ ਕਹੋਗੇ, ਜੀ ਤੇਰਾ ਬਹੁਤ ਬਹੁਤ ਧੰਨਵਾਦ, ਮੇਰੇ ਔਖੇ ਟਾਈਮ ਤੇ ਮੈਨੂੰ ਲੋੜ ਪਈ ਤੇ ਤੂੰ ਮੇਰੀ ਮਦਦ ਕੀਤੀ ਹੈ ਤੇ ਮੈਂ ਤੇਰਾ ਬਹੁਤ ਧੰਨਵਾਦ ਕਰਦਾ। ਫਿਰ ਜਦੋਂ ਵੀ ਅਗਲੀ ਵਾਰੀ ਸਾਨੂੰ ਕਦੇ ਲੋੜ ਪਏ, ਉਹ ਕਦੇ ਪਿੱਛੇ ਨਹੀਂ ਹਟੇਗਾ। ਇਹੀ ਬਚਨ ਮਹਾਰਾਜ ਨੇ ਕਹੇ ਵੀ 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ। ਅਸੀਂ ਕਈ ਵਾਰੀ ਵੇਖਦੇ ਹਾਂ ਨਾ, ਕਈ ਵਾਰੀ ਕੋਈ ਚੀਜ਼ਾਂ ਨਾ ਘਰਾਂ 'ਚ ਵੰਡੀਆਂ ਜਾ ਰਹੀਆਂ ਹੁੰਦੀਆਂ, ਤੇ ਉਹ ਛੋਟੇ ਛੋਟੇ ਬੱਚੇ ਸੀ 3-4, ਤੇ ਨਾ ਕੋਈ ਟੋਫੀਆਂ ਵੰਡ ਰਿਹਾ ਸੀ, ਤੇ ਟੋਫੀਆਂ ਵੰਡਦਿਆਂ ਵੰਡਦਿਆਂ ਨਾ ਇੱਕ ਬੱਚੇ ਨੇ ਹੁਣ ਲਾਲਚ ਕੀਤਾ, ਉਹਨੇ ਕੀ ਕਰਿਆ ਵੀ ਟੋਫੀਆਂ ਲੈ ਲਈਆਂ ਇੱਕ ਹੱਥ 'ਚ 3-4, ਤੇ ਲੈ ਕੇ ਨਾ ਉਹ ਹੱਥ ਪਿੱਛੇ ਕਰ ਲਿਆ ਤੇ ਦੂਸਰਾ ਹੱਥ ਅੱਗੇ ਕਰ ਦਿੱਤਾ ਵੀ ਮੈਨੂੰ ਟੋਫੀ ਦੇ, ਮੈਨੂੰ ਤੇ ਮਿਲੀ ਨਹੀਂ।
ਹੁਣ ਬੰਦੇ ਨੇ ਚਿਹਰਾ ਪਛਾਣ ਲਿਆ, ਕਹਿੰਦਾ ਵੀ ਟੋਫੀ ਤੇ ਮੈਂ ਤੈਨੂੰ ਦੇ ਦਿੱਤੀ ਆ, ਤੂੰ ਦੁਬਾਰਾ ਤੂੰ ਹੱਥ ਕਿਉਂ ਕਰ ਰਿਹਾ? ਤੇ ਉਹ ਜਿਹੜੀ ਆ ਪਿੱਛੇ ਕੀਤੀਆਂ ਹੋਈਆਂ ਸੀ, ਉਹ ਪਿਛਲੀਆਂ ਟੋਫੀਆਂ ਜਿਹੜੀਆਂ ਨੇ, ਉਹ ਜਿਹੜੇ ਨਾਲ ਬੱਚੇ ਦੂਸਰੇ ਸੀਗੇ ਉਹਨਾਂ ਨੇ ਪਿਛਲੀਆਂ ਟੋਫੀਆਂ ਵੀ ਲੈ ਲਈਆਂ ਉਹਦੇ ਕੋਲੋਂ, ਤੇ ਜਿਹੜਾ ਅੱਗੇ ਹੱਥ ਕੀਤਾ ਸੀਗਾ ਉਹਨੇ ਵੀ ਨਹੀਂ ਦਿੱਤੀ, ਉਹ ਕਹਿੰਦਾ ਤੈਨੂੰ ਦੇ ਦਿੱਤੀ ਹੈ। ਹੁਣ ਕਈ ਵਾਰੀ ਨਾ ਬੰਦਾ ਕਿਸੇ ਦੇ ਉਪਕਾਰਾਂ ਨੂੰ ਭੁਲਾ ਕੇ, ਕਿਸੇ ਦੀ ਕੀਤੀ ਹੋਈ ਮਦਦ ਨੂੰ ਭੁਲਾ ਕੇ ਤੇ ਉਹਦੇ ਪ੍ਰਤੀ ਗਿਲੇ ਸ਼ਿਕਵੇ ਆਪਣੇ ਮਨ 'ਚ ਰੱਖਦਾ। ਇਹੋ ਜਿਹਾ ਨਹੀਂ ਹੋਣਾ ਚਾਹੀਦਾ ਭਾਈ। ਸਗੋਂ ਸਾਡੇ ਮਨ ਦੀ ਭਾਵਨਾ ਇਹ ਹੋਣੀ ਚਾਹੀਦੀ ਹੈ, ਜਿਹਨੇ ਲੋੜ ਪੈਣ ਤੇ ਸਾਡੀ ਮਦਦ ਕੀਤੀ ਹੈ ਭਾਈ ਉਹਦਾ ਸ਼ੁਕਰਾਨਾ ਕਰੋ, ਕਿਉਂਕਿ ਰੱਬ ਜੀਆਂ 'ਚ ਹੀ ਵਸਦਾ ਹੈ। ਜਦੋਂ ਅਸੀਂ ਰੱਬ ਦੇ ਸ਼ੁਕਰਾਨੇ ਦੀ ਗੱਲ ਕਰਦੇ ਹਾਂ ਨਾ, ਤੇ ਆਪਣੇ ਮਾਂ ਪਿਓ ਦਾ ਸ਼ੁਕਰਾਨਾ ਕਰਨਾ, ਆਪਣੇ ਆਲੇ ਦੁਆਲੇ ਦਾ ਸ਼ੁਕਰਾਨਾ ਕਰਨਾ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਪੈਰ ਪੈਰ ਤੇ ਸਾਡੀ ਮਦਦ ਕੀਤੀ, ਸਾਡੀ ਬਾਂਹ ਫੜੀ, ਤੇ ਇੱਕ ਵਾਰ ਕਿਧਰੇ ਉਹਨਾਂ ਨੇ ਨਾ ਕਰ ਦਿੱਤੀ, ਸਾਡੇ ਮਨਾਂ ਦੇ ਅੰਦਰ ਇਹੋ ਜਿਹੇ ਗਿਲੇ ਸ਼ਿਕਵੇ ਨਹੀਂ ਹੋਣੇ ਚਾਹੀਦੇ ਨੇ ਭਾਈ। ਇਹੀ ਬਚਨ ਮਹਾਰਾਜ ਨੇ ਦੱਸਿਆ ਵੀ 10 ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ 10 ਭੀ ਹਿਰਲੇ, ਤੋ ਮੋੜਾ ਕੋ ਕਹਾ ਕਰੇ। ਉਹ ਤੈਨੂੰ 10 ਵੀ ਨਾ ਦੇ, ਤੇਰੇ ਕੋਲੋਂ 11ਵੀਂ ਵੀ ਖੋਹ ਲਏ, ਤੂੰ ਤਾਂ ਵੀ ਪਰਮੇਸ਼ਰ ਦਾ ਕੁਝ ਵਿਗਾੜ ਨਹੀਂ ਸਕਦਾ। ਤੇਰੇ ਮਨ ਚੋਂ ਸ਼ੁਕਰਾਨੇ ਦੀ ਭਾਵਨਾ ਹੀ ਨਿਕਲਣੀ ਚਾਹੀਦੀ ਹੈ। ਸੋ ਇੰਨੀਆਂ ਕੁ ਵਿਚਾਰਾਂ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹਨ। ਗੁਰੂ ਅਤੇ ਸੰਗਤ ਬਖਸ਼ਣਯੋਗ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।